ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਜ਼ਿਲ੍ਹੇ ਦੇ ਮੇਰੇ ਸਾਰੇ ਵੀਰਾਂ ਨੂੰ, ਜਿਹੜੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨਾਲ ਜੁੜੇ ਆ, ਉਹਨਾਂ ਨੂੰ ਬੇਨਤੀ ਆ ਕਿ ਆਪਾਂ ਬਸਤੀ ਚੌਂਕ ਤੋਂ ਟਰੈਕਟਰ ਮਾਰਚ ਸ਼ੁਰੂ ਕਰਨਾ ਤੇ ਸਾਰਿਆਂ ਨੇ ਬਸਤੀ ਚੌਂਕ ਦੇ ਵਿੱਚ ਇਕੱਠੇ ਹੋਣਾ ਤੇ ਉੱਥੋਂ ਜਾਣਾ ਆਪਾਂ ਡੀਸੀ ਦਫ਼ਤਰ। ਡੀਸੀ ਦਫ਼ਤਰ ਜਾ ਕੇ ਆਪਾਂ ਉਹ ਤਿੰਨ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਠੀਕ ਗਿਆਰਾਂ ਵਜੇ ਬਸਤੀ ਚੌਂਕ ਦੇ ਵਿੱਚ। ਮੇਰੇ ਵੀਰ ਜਿੰਨੇ ਵੀ ਮੇਰੀ ਆਵਾਜ਼ ਨੂੰ ਸੁਣਦੇ ਆ, ਦੇਖੋ, ਪਹਿਲਾਂ ਤਿੰਨ ਕਾਨੂੰਨ ਦੂਜੇ ਆਏ ਸੀ, ਹੁਣ ਇਹ ਫੇਰ ਤਿੰਨ ਕਾਨੂੰਨ ਜਿਹੜੇ ਮਾਰੂ ਕਾਨੂੰਨ ਨੇ ਤਿੰਨ, ਉਹ ਸਰਕਾਰ ਲੈ ਕੇ ਆਈ ਆ। ਜੇ ਤੁਸੀਂ ਅਜੇ ਵੀ ਘਰਾਂ 'ਚ ਬੈਠੇ ਰਹੇ, ਚਾਹੇ ਤੁਸੀਂ ਜਥੇਬੰਦੀ ਜਿਹੜੀ ਨਾਲ ਮਰਜ਼ੀ ਜੁੜੇ ਜੇ, ਉਸੇ ਜਥੇਬੰਦੀ ਦਾ ਝੰਡਾ ਲਾ ਕੇ ਆ ਜਾਓ। ਸਾਨੂੰ ਕੋਈ ਇਹ ਨਹੀਂ ਕਿ ਸਾਡੀ ਜਥੇਬੰਦੀ ਦਾ ਝੰਡਾ ਲਾਓ। ਜਿਹੜੀ ਵੀ ਜਥੇਬੰਦੀ ਨਾਲ ਜੁੜੇ ਜੇ, ਉਸੇ ਜਥੇਬੰਦੀ ਦਾ ਝੰਡਾ ਲਾ ਕੇ ਆਓ। ਇਹਨਾਂ ਦਾ ਵਿਰੋਧ ਕੀਤਾ ਜਾਵੇ ਔਰ ਇਹਨਾਂ ਤਿੰਨ ਕਾਨੂੰਨਾਂ ਦਾ ਵਿਰੋਧ ਕਰਕੇ ਆਪਾਂ ਕਾਪੀਆਂ ਜਿਹੜੀਆਂ ਡੀਸੀ ਦਫ਼ਤਰ ਦੇ ਸਾਹਮਣੇ ਸਾੜਨੀਆਂ ਨੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਪੰਦਰਾਂ ਅਗਸਤ ਸਵੇਰੇ ਗਿਆਰਾਂ ਵਜੇ ਬਸਤੀ ਚੌਂਕ ਤੋਂ ਜਿਹੜਾ ਟਰੈਕਟਰ ਮਾਰਚ ਹੈ ਜਿਹੜਾ ਸ਼ੁਰੂ ਹੋਣਾ। ਬਸਤੀ ਚੌਂਕ 'ਚ ਜਿੱਥੇ ਚੌਂਕ ਦੇ ਵਿੱਚ ਜਗ੍ਹਾ ਖਾਲੀ ਆ, ਉੱਥੇ ਆਪਾਂ ਟਰੈਕਟਰ ਖੜੇ ਕਰਨੇ ਸ਼ੁਰੂ ਕਰਨੇ ਨੇ। ਉੱਥੋਂ ਆਪਾਂ ਫਿਰ ਡੀਸੀ ਦਫ਼ਤਰ ਵੱਲ ਨੂੰ ਚੱਲਣਾ ਵਾ ਤੇ ਡੀਸੀ ਦਫ਼ਤਰ ਦੇ ਮੋਹਰੇ ਜਾ ਕੇ ਤਿੰਨ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਉੱਥੋਂ ਤੁਹਾਨੂੰ ਛੁੱਟੀ ਆ। ਇਸ ਕਰਕੇ ਸਾਰੇ ਮੇਰੇ ਵੀਰ ਜਿੰਨੇ ਵੀ ਮੇਰੀ ਬੇਨਤੀ ਨੂੰ ਸੁਣਦੇ ਆ, ਉਹ ਜ਼ਰੂਰੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਖਾਸ ਕਰਕੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਕੋਈ ਵੀ ਲੁਧਿਆਣੇ ਜ਼ਿਲ੍ਹੇ ਦਾ ਵਰਕਰ ਜਿਹਦੇ ਕੋਲ ਟਰੈਕਟਰ ਹੈਗਾ, ਉਹ ਜ਼ਰੂਰੀ ਹੀ ਆਪਣਾ ਟਰੈਕਟਰ ਲੈ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।